ਭਰ ਲੈ ਨਾਮ ਦੀ ਸ਼ੀਸ਼ੀ, ਨੀ ਰਾਮ ਤੈਨੂੰ, ਨੀ ਰਾਮ ਤੈਨੂੰ ਤਾਰੂਗਾ, ਜਿਹਨੇ ਦੁਨੀਆ ਪ੍ਰਗਟ ਕੀਤੀ, ਉਹ ਰਾਮ ਤੈਨੂੰ ਤਾਰੂਗਾ। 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 ਜਿਹਨੇ ਦੁਨੀਆ ਪ੍ਰਗਟ ਕੀਤੀ, ਉਹ ਰਾਮ ਤੈਨੂੰ। ਜਪ ਲੈ, ਜਪ ਲੈ, ਨੀ ਭਗਤ ਜਪ ਲੈ, ਹਾਏ ਨੀ ਭਗਤ ਜਪ। ਮੇਰੇ ਨਾਲ ਨਾਲ ਗਾ ਸਕਦੇ ਹੋ? ਆਵਾਜ਼ ਮੇਰੇ ਨਾਲ ਨਾਲ ਪਲੀਜ਼, ਘਟਾਇਓ ਥੋੜੀ ਆਵਾਜ਼। ਜਪ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਰਾਮ ਨੂੰ ਧਿਆ ਲੈ ਰਾਮ ਨੂੰ, ਧਿਆ ਲੈ ਰਾਮ ਨੂੰ, ਗਾ ਲੈ ਰਾਮ ਨੂੰ, ਗਾ ਲੈ ਰਾਮ ਨੂੰ ਤੇ ਪਾ ਲੈ ਰਾਮ ਨੂੰ, ਗਾ ਲੈ ਰਾਮ ਨੂੰ ਤੇ ਪਾ ਲੈ ਰਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ, ਰਾਮ ਤੈਨੂੰ, ਵਾਹਿਗੁਰੂ ਤੈਨੂੰ, ਨੀ ਅੱਲਾ ਤੈਨੂੰ ਤਾਰੂਗਾ। ਅੱਜ ਨੇ ਦੁਨੀਆ ਪ੍ਰਗਟ ਕੀਤੀ, ਰਾਮ ਤੈਨੂੰ ਤਾਰੂਗਾ।
ਸ਼ਾਂਤੀ ਵਨ ਖਿਜ਼ਰਾਬਾਦ, ਮਹੰਤ ਕਮਲਗਿਰੀ। ਸ੍ਰੀ ਹਨੂੰਮਾਨ ਮੰਦਿਰ ਦੀ ਸਥਾਪਨਾ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਲੋਕਡਾਊਨ ਦੇ ਦੌਰਾਨ ਕੀਤੀ ਗਈ। ਸ੍ਰੀ ਹਨੂੰਮਾਨ ਜੀ ਮੰਦਿਰ ਦੇ ਸਥਾਪਨਾ ਲਈ ਪੰਡਤ ਚੰਦਰ ਸ਼ੇਖਰ, ਤੰਤਰ ਜੀ, ਇਹਨਾਂ ਪੰਜੇ ਭਰਾਵਾਂ ਨੇ ਮਿਲ ਕੇ ਜਗ੍ਹਾ ਦਿੱਤੀ ਹੈ। ਪਹਿਲਾ ਮੰਦਿਰ ਸੱਜੇ ਹੱਥ ਬਣਾਉਣ ਲੱਗੇ ਸੀ, ਫਿਰ ਰਾਤ ਨੂੰ ਸੁਪਨਾ ਆਇਆ ਵੀ ਇੱਥੇ ਨਹੀਂ, ਇੱਥੇ ਬਣਾਉਣਾ ਹੈ, ਤੇ ਉੱਥੋਂ ਫਿਰ ਇੱਕ ਮੂਰਤੀ ਹਨੂੰਮਾਨ ਜੀ ਦੀ ਛੋਟੀ ਨਿਕਲੀ ਹੈ। ਉਸੇ ਜਗ੍ਹਾ ਤੇ ਮੰਦਿਰ ਦੀ ਸਥਾਪਨਾ ਕਰਾਈ ਗਈ, ਭੀਲ ਪਹਾੜੇ ਤੋਂ ਮੂਰਤੀ ਲਿਆ ਕੇ। ਤੇ ਹੁਣ ਇੱਥੇ ਦੂਰੋਂ ਦੂਰੋਂ ਲੋਕ ਆਉਂਦੇ, ਲੋਕਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਏ। ਮਾਤਰ ਮੱਥਾ ਟੇਕਣ ਨਾਲ ਹੀ ਲੋਕਾਂ ਦੀਆਂ ਜਿਹੜੀਆਂ ਇਹ ਕਾਮਨਾ ਪੂਰੀਆਂ ਹੁੰਦੀਆਂ ਏ। ਤੇ ਲੋਕਾਂ ਨੂੰ ਇੱਥੋਂ ਚੌਵੀ ਘੰਟੇ ਲੰਗਰ ਚੱਲ ਰਿਹਾ ਹੈ। ਦਵਾਈਆਂ ਵਗੈਰਾ ਵੀ ਦਿੱਤੀਆਂ ਜਾਂਦੀਆਂ ਹੈ, ਜਿਸ ਤਰ੍ਹਾਂ ਪੀਲੀਆ ਵਗੈਰਾ, ਸ਼ੂਗਰ, ਗਠੀਆ ਤੇ ਆਪਣਾ ਇਹ ਡਿਪਰੈਸ਼ਨ ਦੀ ਦਵਾਈ, ਅ, ਕੈਂਸਰ ਦੀ ਦਵਾਈ ਤੇ ਤਰ੍ਹਾਂ ਤਰ੍ਹਾਂ ਦੀ ਜਾਂ ਹਰ ਕਿਸਮ ਦੀ ਦਵਾਈ ਜਿਹੜੀ ਇੱਥੇ ਦਿੱਤੀ ਜਾਂਦੀ ਹੈ। ਬਾਕੀ ਦੂਰੋਂ ਸੰਗਤਾਂ ਆਉਂਦੀਆਂ ਹੈ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਇੱਕ ਦੂਜੇ ਤੋਂ ਪਤਾ ਲੱਗ ਕੇ ਫਿਰ ਹੋਰ ਲੋਕ ਆਉਂਦੇ ਹੈ। ਚੌਵੀ ਘੰਟੇ ਮੇਲੇ ਜੈਸਾ ਮਾਹੌਲ ਬਣਿਆ ਰਹਿੰਦਾ ਹੈ। ਹਨੂੰਮਾਨ ਜੀ ਦੀ ਅਪਾਰ ਕਿਰਪਾ ਹੈ ਤੇ ਮੰਦਿਰ ਦੀ ਉਸਾਰੀ ਦਾ ਕੰਮ ਵੀ ਨਾਲ ਦੀ ਨਾਲ ਚੱਲ ਰਿਹਾ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਸੰਗਤਾਂ ਸਹਿਯੋਗ ਕਰੀ ਜਾਂਦੀਆਂ, ਉਸ ਤਰ੍ਹਾਂ ਚੱਲੀ ਜਾਂਦਾ। ਸਾਰੇ ਮਿੱਤਰਾਂ ਸੱਜਣਾਂ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਹੀ ਇਹ ਕੰਮ ਜਿਹੜਾ ਸਿਰੇ ਚੱਲ ਰਿਹਾ ਹੈ।
ਸਾਲ ਦੇ ਵਿੱਚ ਇੱਥੇ ਚਾਰ ਮੇਨ ਜਿਹੜੇ ਪ੍ਰੋਗਰਾਮ ਉਹ ਮਨਾਏ ਜਾਂਦੇ ਆ, ਭੰਡਾਰੇ ਕੀਤੇ ਜਾਂਦੇ ਆ। ਸਭ ਤੋਂ ਪਹਿਲਾਂ ਭੰਡਾਰਾ ਹੁੰਦਾ ਹਨੂੰਮਾਨ ਜਯੰਤੀ, ਉਹ ਤੋਂ ਬਾਅਦ ਹੁੰਦਾ ਗੁਰਪੁੰਨਿਆ, ਉਹ ਤੋਂ ਬਾਅਦ ਦੱਤਾਤਰੇ ਭਗਵਾਨ ਦੀ ਜਯੰਤੀ ਹੁੰਦੀ ਹੈ, ਇੱਕ ਧੂਣੀਆਂ ਦੀ ਤਪੱਸਿਆ ਚੱਲਦੀ ਹੈ ਜੀ। ਇਹ ਹਰ ਸਾਲ ਸਾਲ ਦੇ ਵਿੱਚ ਚਾਰ ਪ੍ਰੋਗਰਾਮ ਹੈ ਜਿਹੜੇ ਮੇਨ ਮਨਾਏ ਜਾਂਦੇ ਆ। ਬਾਕੀ ਛੋਟੇ ਪ੍ਰੋਗਰਾਮ ਤਾਂ ਹੁੰਦੇ ਰਹਿੰਦੇ ਆ। ਤੇ ਇਹ ਲਗਾਤਾਰ ਜਿਹੜੇ ਚੱਲ ਰਿਹਾ ਜੀ ਪ੍ਰੋਗਰਾਮ। ਸੰਗਤ ਦਾ ਬਹੁਤ ਸਹਿਯੋਗ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ ਪ੍ਰੋਗਰਾਮਾਂ 'ਤੇ। ਤੇ ਦੋ ਦੋ ਦਿਨ, ਤਿੰਨ ਤਿੰਨ ਦਿਨ ਦਾ ਪ੍ਰੋਗਰਾਮ ਹੈ ਇਹ। ਰਮਾਇਣ ਪਾਠ ਵੀ ਰਖਾਏ ਜਾਂਦੇ ਆ ਤੇ ਚੱਲਦਾ ਹੈ। ਜੈ ਸ਼੍ਰੀ ਰਾਮ।